ਲੱਗ ਗਈ ਆ ਸ਼ਰਤ 2000 ਦੀ, ਠੀਕ ਆ?
ਹਾਂਜੀ,
ਬਾਕੀ ਇੱਧਰ ਮੋਟਰਸਾਈਕਲ ਪਹਿਲਾਂ ਚੈੱਕ ਕਰਾ ਸਾਰਾ ਈ। ਇੱਧਰ ਮਗਰ ਵੀ ਕਰਾਈਂ ਚੈੱਕ। ਇੱਧਰ ਮਗਰ ਕੋਈ ਨੰਬਰ ਪਲੇਟ ਨਹੀਂ ਆ, ਠੀਕ ਆ? ਹਾਰਨ ਵੇਖ ਲਓ ਇਹਦੇ ਕਿੱਡੇ ਕਿੱਡੇ ਆ। ਤੇ ਮੈਂ ਕਹਿਣ ਡਿਆ ਵਾਂ ਕਿ ਮੋਟਰਸਾਈਕਲ ਪੰਜਾਬ 'ਚ ਵੀ ਨਹੀਂ ਚੱਲਦਾ, ਠੀਕ ਆ? ਇੱਧਰ ਕਰੀਂ ਤਾਂਹ ਨੂੰ। ਏਦਾਂ ਦਾ ਮੋਟਰਸਾਈਕਲ ਪੰਜਾਬ 'ਚ ਵੀ ਬਾਉਂਡ ਕਰਦੇ ਆ ਤੇ ਭਰਾ ਨਾਲ 2000 ਦੀ ਸ਼ਰਤ ਲੱਗ ਗਈ ਆ ਕਿ ਕੁਤਬ ਮੀਨਾਰ ਤੈਨੂੰ ਮੈਂ ਘੁਮਾ ਕੇ ਲਿਆਉਣਾ ਵਾ ਏਦਾਂ ਈ। ਹੁਣ ਆਪਾਂ ਚੱਲੇ ਜੇ ਤੇ ਆ ਜਾਓ, ਹੁਣ ਵੇਖਦੇ ਆ ਕੌਣ ਜਿੱਤਦਾ ਦੋਵਾਂ 'ਚੋਂ। ਚੱਲ ਆ। ਕਰੋ ਚੈੱਕ ਲਾਈਟਾਂ ਲੂਟਾਂ, ਹਾਰਨ ਵੀ ਵਜਾ ਦੇ ਇੱਕ ਵਾਰੀ। ਕਰ ਚੈੱਕ ਹੁਣ। ਓਏ ਉੱਠ ਜਾ ਜ਼ਾਲਮਾ, ਉੱਠ ਜਾ, ਹੁਣ ਤੇ ਤੈਨੂੰ ਕੁੱਤਾ ਵੀ ਠਾਲਣ ਡਿਆ ਵਾ। ਹਾਂ, ਮੇਰੇ ਨਾਲ ਕੱਲ੍ਹ ਦਾ ਵਾਅਦਾ ਕਰਕੇ ਅੱਜ ਉੱਠਣ ਨਹੀਂ ਡਿਆ। ਇੱਧਰ ਚਾਹ ਵੀ ਆ ਗਈ ਆ। ਪ੍ਰਧਾਨ ਜੀ, ਜਾਣਾ ਕਿ ਨਹੀਂ ਅੱਜ? ਉੱਠਣਗੇ। ਕਰੋ ਕਰੋ ਤਿਆਰੀ ਜਨਾਬ, ਜਲਦੀ ਜਲਦੀ। ਟਾਈਮ ਬੜਾ ਹੋ ਗਿਆ ਅੱਜ। ਹਾਂ, ਮਸਾਂ ਤਿਆਰ ਹੋਣ ਡਿਆ ਈ ਅੱਜ। ਸ਼ਰਤ ਵੱਡੀ ਲੱਗ ਗਈ ਅੱਜ, ਹਨਾ?
ਆਹੋ।
ਬਹੁਤ ਜ਼ਿਆਦਾ ਵੱਡੀ ਸ਼ਰਤ ਲਾ ਬੈਠੇ ਆ ਆਪਾਂ, ਦੱਸਦੇ ਹੁਣ ਤੁਹਾਨੂੰ ਪੂਰਾ ਸਿਸਟਮ ਹੈ। ਭੈਣ ਸਾਡੀ ਕਹਿਣ ਡਈ ਆ ਕਿ ਮੋਟਰਸਾਈਕਲ ਚੰਗੀ ਤਰ੍ਹਾਂ ਬਣਾ ਕੇ ਜਾਓ। ਚਲੋ ਆਪਾਂ ਹੋ ਗਏ ਹੁਣ ਤਿਆਰ। ਕਿੱਦਾਂ ਵਾ, ਏਦਾਂ ਜਾਣਾ ਹੁਣ?
ਏਦਾਂ ਈ ਜਾਣਾ ਕਿ।
ਇਹ ਲੈ, ਸ਼ਰਤ ਲੱਗੀ ਆ, ਉਹਨੇ ਆਂਹਦਾ ਸ਼ਰਤ ਜਿੱਤਣੀ ਆ, ਰੁਪਈਏ 2000 ਦੀ ਮੇਰੇ ਨਾਲ ਲਾ ਆਈ ਆ। 2000 ਰੁਪਈਆ।
ਕਾਹਦਾ?
ਸ਼ਰਤ ਲੱਗ ਗਈ ਹੈਗੀ ਇਹ ਕੋਈ ਗੱਲ ਹੁਣ।
ਅੱਛਾ, ਲਾਈ ਆ?
ਆਹੋ। ਭਾਜੀ ਇੱਧਰ, ਇਹਦੇ ਨਾਲ ਆਪਣੇ ਭਰਾ ਨਾਲ ਲੱਗ ਗਈ ਆ ਸ਼ਰਤ 2000 ਦੀ, ਠੀਕ ਆ?
ਹਾਂਜੀ,
ਬਾਕੀ ਇੱਧਰ ਮੋਟਰਸਾਈਕਲ ਪਹਿਲਾਂ ਚੈੱਕ ਕਰਾ ਸਾਰਾ ਈ। ਇੱਧਰ ਮਗਰ ਵੀ ਕਰਾਈਂ ਚੈੱਕ। ਇੱਧਰ ਮਗਰ ਕੋਈ ਨੰਬਰ ਪਲੇਟ ਨਹੀਂ ਆ, ਠੀਕ ਆ? ਹਾਰਨ ਵੇਖ ਲਓ ਇਹਦੇ ਕਿੱਡੇ ਕਿੱਡੇ ਆ। ਤੇ ਮੈਂ ਕਹਿਣ ਡਿਆ ਵਾਂ ਕਿ ਮੋਟਰਸਾਈਕਲ ਪੰਜਾਬ 'ਚ ਵੀ ਨਹੀਂ ਚੱਲਦਾ, ਠੀਕ ਆ? ਇੱਧਰ ਕਰੀਂ ਤਾਂਹ ਨੂੰ। ਏਦਾਂ ਦਾ ਮੋਟਰਸਾਈਕਲ ਪੰਜਾਬ 'ਚ ਵੀ ਬਾਉਂਡ ਕਰਦੇ ਆ ਤੇ ਭਰਾ ਨਾਲ 2000 ਦੀ ਸ਼ਰਤ ਲੱਗ ਗਈ ਆ ਕਿ ਕੁਤਬ ਮੀਨਾਰ ਤੈਨੂੰ ਮੈਂ ਘੁਮਾ ਕੇ ਲਿਆਉਣਾ ਵਾ ਏਦਾਂ ਈ। ਹੁਣ ਆਪਾਂ ਚੱਲੇ ਜੇ ਤੇ ਆ ਜਾਓ, ਹੁਣ ਵੇਖਦੇ ਆ ਕੌਣ ਜਿੱਤਦਾ ਦੋਵਾਂ 'ਚੋਂ। ਚੱਲ ਆ। ਕਰੋ ਚੈੱਕ ਲਾਈਟਾਂ ਲੂਟਾਂ, ਹਾਰਨ ਵੀ ਵਜਾ ਦੇ ਇੱਕ ਵਾਰੀ। ਕਰ ਚੈੱਕ ਹੁਣ। ਚਲ ਆ ਜਾਓ, ਹੁਣ ਲੱਗੇ ਆਪਾਂ ਤੁਰਨ। ਤੇ ਇੱਧਰ ਭਰਾ ਆਂਹਦਾ ਹੈਲਮਟ ਵੀ ਨਹੀਂ ਪਾਉਣ ਦੇਣਾ। ਸਹੀ ਆ, ਏਦਾਂ ਹੀ ਜਾਣਾ ਵਾ। ਚੱਲ ਜਾਣ ਦੇ ਅੱਜ ਦਿੱਲੀ। ਦਿੱਲੀ ਏਦਾਂ ਈ ਵੇਖਦੇ ਅੱਜ ਆਪਾਂ।
ਇੱਧਰ ਦਿੱਲੀ 'ਚ ਧੱਕਾ ਕਰੀ ਜਾਂਦੇ ਅਗਲਾ। ਕਰੋ ਚੈੱਕ ਇੱਧਰ। ਰੌਂਗ ਸਾਈਡ ਤੇ ਧੱਕੀ ਫਿਰਨ ਡਿਆ ਈ। ਚੱਲਦਾ ਸਾਰਾ ਕੁਝ ਇੱਥੇ।
ਸਭ ਚੱਲਣਾ।
ਸਭ ਚੱਲਣਾ ਅੱਜ। ਅੱਜ ਵੇਖੀ ਜਾਊਗੀ ਅੱਜ। ਗੱਲ 2000 ਦੀ ਆ ਨਾ। ਗੱਲ 500 ਦੀ, 100 ਦੀ ਨਹੀਂ ਆ, ਗੱਲ 2000 ਦੀ ਆ। ਗੱਡੀ ਆ ਗਈ ਆ, ਚੈੱਕ ਕਰੋ ਹੁਣ। ਲਾਈਟਾਂ ਤੇ ਰੋਕੇ ਨੇ ਭਾਜੀ।
ਰੇਸ ਲੱਗੂ ਹੁਣ ਇੱਥੇ।
ਹੈਂ?
ਰੇਸ ਲੱਗੂ ਹੁਣ, ਕੱਢ ਲੈ।
ਚਲੋ ਚਲੋ ਪ੍ਰਧਾਨ ਸਾਹਿਬ, ਲਾਈਟਾਂ ਲੂਟਾਂ ਨਹੀਂ ਪ੍ਰਧਾਨ ਸਾਹਿਬ ਵੇਖਦੇ। ਕਰੋ ਚੈੱਕ ਇੱਧਰ। ਉਹ ਤੇਰੀ ਦਾ। ਕੰਮ ਪਾਇਆ ਜੋ ਪੂਰਾ। ਟ੍ਰੈਫਿਕ ਬਹੁਤ ਜ਼ਿਆਦਾ ਮਿਲਦਾ ਹੈ ਨਾ?
ਬਹੁਤ ਬੁਰਾ ਟ੍ਰੈਫਿਕ।
ਬਹੁਤ ਜ਼ਿਆਦਾ ਟ੍ਰੈਫਿਕ ਆ ਇੱਧਰ। ਆਏ ਆਏ ਆਏ।
ਆਏ ਓਏ।
ਧਿਆਨ ਨਾਲ, ਧਿਆਨ ਨਾਲ। ਇੱਧਰ ਕਰੋ ਚੈੱਕ, ਝੋਟਾ ਫੂਕਣ ਡਿਆ ਪੂਰਾ। ਚਿਰਾਗ ਨਿਊ ਦਿੱਲੀ। ਪ੍ਰਧਾਨ ਸਾਹਿਬ ਨਹੀਂ ਮੰਨਦੇ ਕਿਸੇ ਨੂੰ। ਹੈਲਮਟ ਵੀ ਨਹੀਂ ਪਾਉਣ ਦਿੱਤਾ। ਆਂਹਦਾ ਨਾ ਮਾਮਾ ਜੀ, ਹੈਲਮਟ ਤੋਂ ਬਿਨਾਂ ਫਿਰ।
ਏਦਾਂ ਹੀ ਜਾਣਾ, ਏਦਾਂ ਹੀ।
ਏਦਾਂ ਹੀ ਆਂਹਦਾ ਜਾਣਾ, ਜਦੋਂ ਸ਼ਰਤ ਲੱਗੀ ਹੈ ਤੇ ਏਦਾਂ ਹੀ ਪੂਰੀ ਕਰਨੀ ਅੱਜ। ਨਹੀਂ, ਹੈਲਮਟ ਵੀ ਨਹੀਂ ਪਾਉਣ ਦੇਣਾ ਮਾਮਾ। ਮੈਂ ਹੈਲਮਟ ਦਾ ਪਤਾ ਨਹੀਂ ਲੱਗਦਾ, ਏਦਾਂ ਪਤਾ ਵੀ ਬੜਾ ਲੱਗਦਾ ਜੀ। ਇਹ ਜਿਹੜੀਆਂ ਸ਼ਰਤਾਂ ਨਾ, ਇਹ ਕਦੀ ਕਦੀ ਲੱਗਦੀਆਂ ਸਾਡੇ ਕੋਲ। ਚਿਰਾਗ ਦਿੱਲੀ ਹਾਰਦਿਕ ਸਵਾਗਤ ਕਰਤੀ ਹੈ।
ਜਾਣ ਦੋ, ਜਾਣ ਦੋ ਪ੍ਰਧਾਨ ਸਾਹਿਬ, ਬਹੁਤ ਜ਼ਿਆਦਾ ਟ੍ਰੈਫਿਕ ਆ। ਇੱਧਰ ਰੇਂਜ ਰੋਵਰਾਂ ਫਿਰਦੀਆਂ ਜਿੱਦਾਂ ਸਾਡੇ ਉੱਧਰ ਆਲਟੋ ਫਿਰਦੀਆਂ ਵਾ। ਬਹੁਤ ਰੇਂਜ ਰੋਵਰ ਆ ਇੱਥੇ। ਆਹ ਉਹ ਸਾਹਮਣੇ ਆ ਗਿਆ ਕੁਤਬ ਮੀਨਾਰ। ਬੰਦਾ ਲੈ ਆਇਆ, ਸ਼ਰਤ ਜਿੱਤੂਗਾ ਜਾਪਦਾ ਬੰਦਾ। ਉਹ ਸਾਹਮਣੇ ਦਿਖਣ ਡਿਆ। ਇੱਥੇ ਜਿੰਨੇ ਬੰਦੇ ਆ ਹੈਲਮਟ ਪਾ ਕੇ ਘੁੰਮਣ ਡਏ ਆ। ਕਰੋ ਚੈੱਕ। ਇਹ ਪ੍ਰਧਾਨ ਨੇ ਹੈਲਮਟ ਵੀ ਨਹੀਂ ਪਾਉਣ ਦਿੱਤਾ। ਪਹੁੰਚ ਗਏ ਆਪਾਂ ਕੁਤਬ ਮੀਨਾਰ। ਲਾਈਟਾਂ ਹੀ ਬੜੀਆਂ ਵਾ ਤੇ ਬਹੁਤ ਜ਼ਿਆਦਾ ਲਾਈਟਾਂ ਤੇ ਟ੍ਰੈਫਿਕ ਵੀ ਬਹੁਤ ਜ਼ਿਆਦਾ। ਕਰ ਗੱਲ। ਜਹਾਜ਼ ਆ ਗਿਆ ਕੁਤਬ ਮੀਨਾਰ ਤੇ। ਕੁਤਬ ਮੀਨਾਰ ਲੈ ਆਇਆ ਭਾਜੀ। ਸ਼ਰਤ ਜਿੱਤਦਾ ਜਿੱਤਦਾ ਹੀ ਲੱਗਣ ਡਿਆ ਮੈਨੂੰ। ਇੱਧਰ ਪੁਲਿਸ। 2000 ਦੀ ਪ੍ਰਧਾਨ ਲੈ ਆਇਆ ਇੱਥੇ, ਵੇਖ ਲਾ, 13-14 ਕਿਲੋਮੀਟਰ ਆਏ ਆਪਾਂ। ਇਹੋ ਗੱਲ ਦੀ ਸ਼ਰਤ ਲਾਈ ਸੀ ਇਹਦੇ ਨਾਲ।
ਏਦਾਂ ਪਾਰਕਿੰਗ 'ਚ ਲੱਗੇ ਆ ਲਾਉਣ ਤੇ ਬਾਈ ਨੇ ਲੈ ਤੇ ਆਂਦਾ ਵਾ।
ਬਾਈਕ ਉੱਧਰ ਹੀ ਲਾਈਏ, ਸਗੋਂ ਉੱਧਰ ਜਗ੍ਹਾ ਹੈ।
ਬਾਕੀ ਭੀੜ ਵੇਖਦੇ ਆ ਕਿੰਨੀ ਕੁ ਜ਼ਿਆਦਾ ਹੋਈ ਤੇ ਫਿਰ ਵਾਪਸ ਮੁੜ ਜੰਨੇ ਆ, ਜ਼ਿਆਦਾ ਭੀੜ ਹੋਈ ਤੇ। ਬਾਈਕ ਕਿੱਧਰ?
ਆਪਾਂ ਤਾਂ ਐਗਜ਼ਿਟ ਆ ਗਏ, ਬਾਈਕ ਉੱਧਰ ਹੀ ਲਾਈ ਆ ਨਾ।
ਇੱਧਰ ਨੂੰ ਘੁਮਾ ਲਾ ਨਾ, ਇੱਧਰ ਕਿਤੇ ਹੋਣੀ। ਜੇ ਆਉਂਦਿਆਂ ਆਉਂਦਿਆਂ ਫੇਰ ਇੱਕ ਆ ਗਿਆ ਜੀ ਜਹਾਜ਼। ਕਰੋ ਗੱਲ ਬਾਬਾ ਜੀ, ਜਹਾਜ਼ ਹੀ ਬਹੁਤ ਆਉਂਦੇ ਆ ਤੇ ਇੰਨੀਆਂ ਬੱਸਾਂ ਨਹੀਂ ਆਉਂਦੀਆਂ। ਇੱਧਰ ਆ ਗਿਆ ਟਿਕਟ ਘਰ, ਕੁਤਬ ਮੀਨਾਰ ਦੀ ਟਿਕਟ ਤੇ ਦੁਨੀਆ ਵੇਖੋ ਕਿੰਨੀ ਆ, ਬਹੁਤ ਜ਼ਿਆਦਾ। ਪ੍ਰਧਾਨ ਸਾਹਿਬ, ਆਨਲਾਈਨ ਟਿਕਟ ਜੇ ਤੇ ਹੋ ਗਈ ਤੇ ਲਾਟਰੀ ਆ, ਨਾ ਹੋ ਗਈ ਤੇ ਫਿਰ ਲਾਈਨ ਵੇਖੋ ਤੁਸੀਂ ਕਿੱਡੀ ਲੰਮੀ ਆ। ਫਿਰ ਵਾਪਸੀ ਆ, ਘਰ ਨੂੰ ਚੱਲੀਏ, ਕਿਉਂਕਿ ਏਡੀ ਲਾਈਨ ਇੱਧਰ ਵਾ ਤੇ ਏਡੀ ਉੱਧਰ ਵਾ। ਸਹੀ ਹੈ ਨਾ? ਕਰੋ ਚੈੱਕ। ਕਰਦਿਆਂ ਕਰਦਿਆਂ ਫੇਰ ਆ ਗਏ ਇੱਕ। ਤੇ ਹੁਣ ਲਾਈਨ 'ਚ ਲੱਗੇ ਆ, ਫੇਰ ਆ ਗਏ ਜਹਾਜ਼ ਇੱਕ ਹੋਰ। ਆਨਲਾਈਨ, ਆਨਲਾਈਨ, ਆਨਲਾਈਨ ਇੱਥੇ ਬਣਾਉਣੀ। ਇਹ ਪੁਰਾਣੀਆਂ ਇਮਾਰਤਾਂ ਨਾ ਸਾਰਾ ਕੁਝ ਹੀ।
ਨਹੀਂ, ਇਹ ਤਾਂ ਬਹੁਤਾ ਪੁਰਾਣਾ ਜੀ, ਬਹੁਤੇ ਜ਼ਿਆਦਾ।
ਬਹੁਤਾ ਹੀ ਪੁਰਾਣਾ।
ਵੇਖਣ ਵਾਲੀ ਆ ਬਸ, ਬਾਕੀ ਪੱਥਰ ਹੀ ਪੱਥਰ ਆ ਬਸ।
ਬਾਕੀ ਪੱਥਰ ਹੀ ਪੱਥਰ ਆ। ਤੇ ਇੱਧਰ ਲੱਗਦਾ ਵੇਖ ਕੇ ਕਿ ਜਨਤਾ ਸਾਰੀ ਇੱਧਰ ਹੀ ਆ ਗਈ ਆ। ਕੱਲ੍ਹ ਉੱਧਰ ਸੀ ਤੇ ਅੱਜ ਇੱਧਰ ਲੱਗਣ ਡਈ ਸਾਰੀ। ਹੈ ਕੁਝ ਨਹੀਂ ਹੈ ਇੱਥੇ, ਬਸ ਕੁਤਬ ਮੀਨਾਰ ਬਹੁਤ ਮਸ਼ਹੂਰ ਹੀ ਸੁਣਿਆ, ਅੱਜ ਵੇਖ ਲਿਆ। ਹਾਂਜੀ, ਇੰਨੇ ਜਹਾਜ਼ ਲੰਘਣ ਦੇ ਮਿੰਟ ਮਿੰਟ ਤੇ ਸਾਨੂੰ ਕਿਉਂ ਨਹੀਂ ਕੋਈ ਖੜਦਾ? ਹੈਂ? ਸਾਨੂੰ ਕਿਉਂ ਨਹੀਂ ਕੋਈ ਖੜਦਾ ਜਹਾਜ਼? ਉਹ ਜੀ ਮੁੰਡਾ ਸ਼ਰਤ ਤੇ ਜਿੱਤ ਗਿਆ ਵਾ, ਲੈ ਆਇਆ ਵਾ ਇੱਥੇ। ਤਾਂ ਹੁਣ ਪਿੱਛੇ ਵੇਖੋ ਕੀ ਹੈ, ਕੁਤਬ ਮੀਨਾਰ ਜਿਹੜਾ ਬੜਾ ਮਸ਼ਹੂਰ ਵਾ, ਉੱਚਾ ਬਹੁਤ ਉਚਾਈ ਆ, ਧੌਣ ਨੂੰ ਕਰਾ ਪੈ ਜਾਂਦਾ ਇਦਾਂ ਵੇਖਣ ਡਿਆ ਉਹ ਵੇਖੋ। ਬਾਕੀ ਬਾਈ ਸ਼ਰਤ ਜਿੱਤ ਗਿਆ ਵਾ। ਤਾਂ ਜੋ ਹੁਣ ਆਪਾਂ ਤੁਹਾਨੂੰ ਘੁੰਮਦੇ ਆ ਇੱਥੇ ਤੇ ਵਿਖਾਲਦੇ ਆ, ਕੋਈ ਵੇਖਣ ਵਾਲੀ ਹੈ ਤੇ ਪੱਥਰ ਹੀ ਪੱਥਰ ਆ ਕਿ ਨਹੀਂ? ਸਾਰਾ ਹੀ ਪੱਥਰ ਪੱਥਰ।
ਆਹੋ, ਪੱਥਰ ਹੀ ਪੱਥਰ ਆ, ਉਹੀ ਵੇਖਣ ਵਾਲਾ ਬਸ, ਬਾਕੀ ਪੱਥਰ ਘਾਹ ਸਭ ਉਹੀ ਆ।
ਤੇ ਬਾਕੀ ਦੁਨੀਆ ਕਮਲੀ ਹੋਈ ਪਈ ਆ, ਦੁਨੀਆ ਕਮਲੀ ਹੋਈ ਪਈ ਇੱਥੇ, ਵੇਖੀ ਜਾਓ ਕਿੰਨੀ ਆ।
ਆ ਇੱਥੇ ਬਹੁਤ ਜ਼ਿਆਦਾ ਫਿਲਮਾਂ ਦੀ ਸ਼ੂਟਿੰਗ ਹੁੰਦੀ ਆ। ਇੱਧਰ ਚੈੱਕ ਕਰੋ ਕਿੱਦਾਂ ਬਹੁਤ ਪੁਰਾਣੀਆਂ ਜਿੱਦਾਂ ਫਿਲਮਾਂ ਦੀ ਕਰਦੇ ਆ ਨਾ, ਉਹਦੇ 'ਚ ਬੜਾ ਲੈਂਦੇ ਆ ਇਹ ਚੀਜ਼। ਆ ਜਾਓ ਸਾਹਮਣੇ ਹੋਰ ਤੇ ਵੀਡੀਓ ਚੱਲਦੀ। ਇਹ ਲੰਘ ਗਏ ਜਹਾਜ਼। ਇੰਨੀਆਂ ਤਾਂ ਰੋਡਵੇਜ ਦੀਆਂ ਬੱਸਾਂ ਨਹੀਂ ਆਉਂਦੀਆਂ ਜਿੰਨੇ ਜਹਾਜ਼ ਆਉਂਦੇ ਆ।
ਦਿੱਲੀ ਆ ਦਿੱਲੀ।
ਹਾਂ,
ਮੈਂ ਕਿਹਾ ਦਿੱਲੀ ਆ।
ਬਾਕੀ ਸਾਰਾ ਕੁਝ ਢਹਿ ਢੇਰੀ ਹੋ ਗਿਆ ਵਾ ਹਨਾ, ਇਹੋ ਹੀ ਇਕੱਲਾ ਬਚਿਆ ਜੀ।
ਇਹੋ ਹੀ ਬਚਿਆ ਬਸ।
ਇੱਧਰ ਸਾਰਾ ਪੱਥਰ ਹੀ ਪੱਥਰ।
ਆਹ ਵੇਖੋ।
ਮੈਂ ਇੱਥੇ ਰਹਿਣਾ ਹੀ ਅੱਜ।
ਆ ਕੋਈ ਨਹੀਂ, ਮੈਂ ਜਾਣਾ ਘਰ ਨੂੰ।
ਦੂਜੇ ਰਸਤਾ ਹੀ ਸਿੱਧਾ ਸਿੱਧਾ। ਇੱਧਰ ਬਾਕੀ ਦੇ ਪੱਥਰ ਹੀ ਪੱਥਰ ਆ ਸਾਰਾ ਹੀ ਹੈ, ਸਾਰਾ ਪੁਰਾਣੀ ਇਮਾਰਤ ਹੀ ਹੈ। ਮਤਲਬ ਕਿ ਢਹਿ ਢੇਰੀ ਆ ਜਿੱਦਾਂ ਹੋ ਗਿਆ ਵਾ। ਇੱਧਰ ਫੇਰ ਆ ਗਏ ਇੱਕ ਹੋਰ। ਇਹ ਤਾਂ ਰੋਡਵੇਜ ਦੀਆਂ ਬੱਸਾਂ ਨਾਲੋਂ ਜ਼ਿਆਦਾ ਜਹਾਜ਼ ਲੱਗੇ ਆ ਇੱਧਰ ਦਿੱਲੀ ਏਅਰਪੋਰਟ ਤੇ। ਨਾਰ ਵੇਖਣ ਆਏ ਆ, ਇਹੋ ਹੀ ਦਿਖੀ ਜਾਂਦੇ ਅੱਜ ਸਾਨੂੰ। ਓ ਭਰਾ ਬੱਸ ਕਰੋ ਓਏ, ਬੱਸ ਕਰੋ। ਬਾਕੀ ਸਾਰਾ ਪੱਥਰ ਹੀ ਪੱਥਰ ਵਾ। Pre wedding shoot.
ਬੰਦਾ ਉੱਧਰ ਜਾਵੇ ਫਿਰ ਆ।
ਹੁਣ ਆਪਾਂ ਲਿਆ ਵਾ ਘੁੰਮ ਤੇ ਹੁਣ ਆਪਾਂ।
ਆਪਾਂ ਚੱਲੇ ਆ ਜੀ ਵਾਪਸ। ਬਾਕੀ ਇਹ ਅੱਧੀ ਸ਼ਰਤ ਇਹਦੇ ਨਾਲ ਰਹਿ ਗਈ ਆ ਹੁਣ ਹਨਾ, ਵਾਪਸ ਜਾਣ ਦੀ। ਲੈ ਆਇਆ ਬੰਦਾ। ਹੁਣ ਆਜੋ ਵਾਪਸ ਜਾਂਦੇ ਆ, ਆਜੋ ਗੱਡੀ। ਲਾ ਦੇ ਮਾੜੀ ਜਿੱਦਾਂ ਆ ਵੇਖ।
ਚੁੱਕਣਾ ਨਹੀਂ।
ਝੁਕੇਗਾ ਨਹੀਂ।
ਚੁੱਕ।
ਆ ਜਾਓ ਆਪਾਂ ਵਿਖਾਲ ਦੀ ਘੜੀ ਆ ਉਹ ਜਿਹੜੀ ਟਾਈਮ ਦੱਸਦੀ ਰਹੀ ਆ। ਉਹ ਟਾਈਮ ਅੱਜ। ਉਹ ਵੇਖ ਲਾ।
ਆ 5:42 ਹੋ ਗਏ।
ਹਾਂ, ਏਦਾਂ ਫੇਰ ਆ ਗਏ।
5:42, 5:40 ਹੋ ਗਏ। ਵੇਖੋ, ਸਾਡੇ ਲਈ ਨਹੀਂ ਬਣੀਆਂ।
ਆਂਦਾ ਇਹ ਘੜੀ ਆ ਤੇ ਅੱਜ ਟਾਈਮ ਆਪਣੀ ਘੜੀ ਤੋਂ ਵੇਖ ਕੇ ਦੱਸਣ ਦਿਆ ਈ। ਕੋਈ ਨੀ, ਔਖਾ ਡਰ ਆ ਬਹੁਤ ਜ਼ਿਆਦਾ ਔਖਾ, ਬਹੁਤ ਜ਼ਿਆਦਾ ਔਖਾ ਵਾ।
ਇਹ ਚੀਜ਼ਾਂ ਸਾਡੇ ਲਈ ਨਹੀਂ ਬਣੀਆਂ।
ਚਲੋ ਚੱਲੀਏ ਹੁਣ, ਟਾਈਮ ਬਹੁਤ ਹੋ ਗਿਆ। ਆ ਗਏ ਹੁਣ ਆਪਾਂ ਬਾਹਰ। ਆ ਮੰਗਣ ਵਾਲੇ ਬੈਠੇ ਸਾਰੇ
ਲੱਗਦਾ ਏਦਾਂ ਹੀ ਆ ਕੁਛ।
ਸਾਈਡਾਂ ਤੇ, ਬਾਹਰ ਦੇ ਆ ਸਾਰੇ ਮੰਗਣ ਵਾਲੇ ਬੈਠੇ।
ਬਾਹਰ ਦੇ ਬੰਦੇ ਮੰਗਣ ਵਾਲੇ ਬੈਠੇ
ਜਦੋਂ ਕੁਤਬ ਮੀਨਾਰ ਚੋਂ ਬਾਹਰ ਆਈਦਾ ਨਾ, ਸਾਰੇ ਬੈਠੇ ਆ। ਵੇਖ ਕਿੱਦਾਂ ਲਾਈਨਾਂ ਲਾ ਕੇ ਜਾਪਦਾ ਕੋਈ ਮੰਗਣ ਵਾਲੇ ਆ।
ਆ ਹੁੰਦਾ।
ਕਿੱਡੇ ਸੋਹਣੇ ਸੋਹਣੇ ਲੋਕ ਮੰਗਣ ਦੇ ਆ। ਆਓ ਜੀ, ਆਪਣਾ ਡੀ ਕਰੋ ਇਹ ਲੱਗਾ ਵਾ। ਬਸ 1000 ਰੁਪਈਆ ਜਿੱਤ ਗਏ, ਇੱਥੇ ਲੈ ਆਏ ਆ, ਹੁਣ ਲੈ ਕੇ ਵੀ ਜਾਣਾ ਵਾ। ਕਰੋ ਚੈੱਕ, ਜੇ ਤਾਂ ਲੈ ਗਿਆ ਤੇ 2000 ਹੋ ਜੂ, ਨਹੀਂ ਤੇ ਬਰਾਬਰ ਹੋ ਜਾਣਾ ਜ਼ੀਰੋ। ਠੀਕ ਆ ਨਾ?
ਬਰਾਬਰ ਨਹੀਂ, 2000 ਹੀ ਲੈ ਕੇ ਜਾਊ।
ਇਹ ਮਾਰੋ, ਆਂਦਾ ਮਾਰ ਫੇਰ ਕਰ ਚੈੱਕ ਇੱਧਰ। ਚਲੋ ਜੀ, ਵੀਰ ਨੇ ਲਾਈਟਾਂ ਵੀ ਜਗਾ ਲਈਆਂ। ਇਹ ਨੀ ਉਹ ਮੰਨਦਾ ਕਿਸੇ ਨੂੰ ਵੀ ਅੱਜ। ਇਹ ਆ ਜਾਂਦਾ, ਜਿੱਤਣੇ ਆ ਤੇ ਪੂਰੇ ਇੱਕ ਜ਼ੋਰ ਨਾਲ ਜਿੱਤਣੇ ਆ ਪੈਸੇ ਕਿ ਨਹੀਂ?
ਹੋਰ ਕੀ, ਠੋਕ ਕੇ ਦਿੱਤੇ ਆ।
ਹਾਂਜੀ। ਓਹੋ, ਕੰਮ ਇੱਧਰ ਪੂਰਾ ਟੈਟ ਹੀ ਆ ਕੰਮ ਇੱਧਰ ਵੇਖ।
ਅੱਜ ਤੇ ਅੱਧਾ ਕੰਮ ਕੀਤਾ।
ਹੋਰ ਇੱਧਰ ਗੱਡੀਆਂ ਵੀ ਲੱਗੀਆਂ, ਟੂਰਿਸਟ ਪੁਲਿਸ। ਲਓ ਜੀ, ਵਾਪਸੀ ਆ ਹੁਣ ਆਪਣੀ। ਪ੍ਰਧਾਨ ਸਾਹਿਬ ਕਰ ਚੈੱਕ। ਨਹੀਂ ਮੰਨਦਾ ਯਾਰ, ਨਹੀਂ ਮੰਨਦਾ ਕਿਸੇ ਨੂੰ ਵੀ।
ਸਰਕਾਰ ਦੇ, ਮੈਂ ਕਿਹਾ ਸਰਕਾਰ ਦੇ ਕਾਨੂੰਨ ਸਾਡੇ ਤੇ ਨਹੀਂ ਹੁੰਦੇ ਲਾਗੂ।
ਹੈਂ? ਆਹੇ ਇੱਧਰ ਮਾਰਕੀਟ ਆ ਸਾਰੀ ਵੇ, ਇੱਧਰ ਚੱਲਣ ਦੇ ਆ, ਪੰਜਾਬੀ ਢਾਬਾ ਵੀ ਹੈਗਾ ਜੀ। ਮਾਰਦਾ ਚੈੱਕ ਕਰੋ। ਇਹ ਨਹੀਂ ਮੰਨਦਾ ਕਿਸੇ ਨੂੰ ਵੀ ਅੱਜ। ਗੱਡੀ ਰੁਕਣ ਗਈ, ਰੁਕਣ ਗਈ, ਰੁਕਣ ਗਈ ਮੰਮੀ। ਓਹੋ। ਲੈ, ਰੈੱਡ ਲਾਈਟਾਂ ਨੂੰ ਨਹੀਂ ਮੰਨਣ ਡਿਆ ਅੱਜ, ਬੱਲੇ। ਕੰਮ ਮੋਟਾ ਹੀ ਹੈ।
ਲਾਈਟਾਂ ਹੀ ਇੰਨੀਆਂ, ਬਹੁਤ ਲਾਈਟਾਂ।
ਵੇ ਅਗਲੇ ਦੀ ਕਮੀਜ਼ ਤੇ ਵੱਜਣ ਡਈ ਆ ਨਾ ਲਾਈਟ ਪੂਰੀ।
ਆਹ ਨਹੀਂ ਚਲਾਈ ਹਜੇ।
ਹਨੇਰਾ ਕਰਦਾ ਈ ਪੂਰਾ ਅਗਲੀਆਂ ਲਾਈਟਾਂ ਚ ਐ ਫੁੱਲ। ਅਰੇ ਓਏ, ਠੰਡ ਬੜੀ ਲੱਗਣ ਡੈ ਪਈ ਆ।
ਠੀਕ ਆ, ਟਾਈਮ ਨਾਲ ਘਰੇ ਪਹੁੰਚ ਗਏ।
ਹਾਂ। ਲਾਈਟਾਂ ਜਗਣ ਡੈ ਪਈਆਂ ਵਾ ਤੇ ਦਿਨੇ ਦਿਨੇ ਆਏ ਆ ਤੇ ਟਾਈਮ ਬੜਾ ਹੋ ਗਿਆ ਹੁਣ। ਤੇ ਠੰਡ ਵੀ ਹੁਣ ਪੂਰੀ ਲੱਗਣ ਡਈ ਐ। ਨਹੀਂ ਮੰਨਦਾ ਕਿਸੇ ਨੂੰ, ਨਹੀਂ ਮੰਨਦਾ।
ਆਪਾਂ ਜਾਣਾ ਇੱਧਰ ਹੁਣ।
ਹੈਂ? ਇੱਧਰ ਦਿੱਲੀ ਹਵਾਈ ਅੱਡਾ, ਏਅਰਪੋਰਟ। ਓਏ ਇੰਡੀਆ ਗੇਟ ਏਅਰਪੋਰਟ, ਮੈਡੀਕਲ ਦਾ ਵੀ ਲੱਗਾ ਈ ਬੋਰਡ ਓਏ। ਥੋੜ੍ਹਾ ਰਹਿ ਗਿਆ, ਇੱਥੋਂ ਜੇ ਚੱਲੇ ਹਾਂ ਚਿਰਾਗ ਦਿੱਲੀ। ਇੱਥੇ ਪਹੁੰਚ ਗਏ, 1500 ਰੁਪਈਆ ਬਣ ਗਿਆ ਪ੍ਰਧਾਨ, ਰਹਿ ਗਿਆ 500 ਹੋਰ। ਜਿੱਤਦਾ ਲੱਗਣ ਡਿਆ ਬੰਦਾ। ਉਹ ਗੱਲ ਅਜੇ ਵੀ ਨਹੀਂ ਮੰਨਦੇ ਪ੍ਰਧਾਨ ਸਾਹਿਬ ਇਹ। ਇਹਨੇ ਨਹੀਂ ਲਿਆਉਂਦੇ ਆ। 1800 ਰੁਪਈਆ ਹੋ ਗਿਆ ਤੇਰਾ, 200 ਰਹਿ ਗਏ ਹੁਣ ਬਸ।
ਹੈਲਮਟ ਅਜੇ ਵੀ ਨਹੀਂ ਪਾਉਣ ਦਿੱਤਾ ਤੇ ਠੰਡ ਪੂਰੀ ਆ, ਪੂਰੀ ਠੰਡ ਲੱਗਣ ਦੀ ਹੁਣ। ਟੋਪੀ ਪਾ ਲੈਂਦਾ ਬਾਬਾ, ਟੋਪੀ ਵੀ ਨਹੀਂ ਪਾਉਣ ਦਿੱਤੀ। ਆ ਗਏ ਹੁਣ ਆਪਾਂ, ਰਹਿ ਗਿਆ ਥੋੜਾ ਹੀ ਬਾ। ਇੱਥੋਂ ਕੱਟ ਮੋੜਿਆ ਤੇ 1900, ਉੱਥੋਂ ਕੱਟ ਮੋੜਿਆ ਤੇ ਪੈਸੇ ਪੂਰੇ। ਜੀ ਆ ਗਏ ਹੁਣ ਆਪਾਂ ਘਰ ਤੇ ਪਤੰਦਰ ਜਿੱਤ ਗਿਆ 2000 ਰੁਪਈਆ, ਮੰਨ ਗਏ ਆਪਾਂ। ਤੇ ਕਰੋ ਚੈੱਕ ਹੁਣ, ਲਾਈਟਾਂ ਵੱਡੀਆਂ ਹੀ ਜਗ੍ਹਾ ਨਹੀਂ ਹੈਗਾ।
ਲਾਈਟ ਸਪੈਸ਼ਲ ਹੋਈ ਹੈ।
ਲਓ ਜੀ, ਹੁਣ ਪਹੁੰਚ ਗਏ ਆਪਾਂ।
ਮੈਂ ਬਾਹਰ
ਲਓ ਜੀ, ਆ ਗਏ ਆ। ਪ੍ਰਧਾਨ ਸਾਹਿਬ, ਜਿੱਤ ਪੱਕੀ ਕਰ ਗਏ ਤੁਸੀਂ ਕਿ ਨਹੀਂ?
ਆ 2000 ਰੁਪਇਆ।
ਜਿੱਤ ਗਿਆ, ਜਿੱਤ ਗਿਆ ਮੁੰਡਾ। ਕਰੋ ਚੈੱਕ ਇੱਧਰ ਹੁਣ। ਲਓ ਜੀ, ਆ ਗਏ ਵਾਪਸ। ਮੈਂ ਤਾਂ ਕਿਹਾ ਸੀ ਮੁਸ਼ਕਲ ਹੀ ਲੱਗਣ ਦਿਆ,
ਖੁਦ ਬਣਾਈ ਜੱਟ ਨੇ।
ਮੈਂ ਤਾਂ ਕਿਹਾ ਮੁਸ਼ਕਲ ਹੀ ਲੱਗਣ ਦਿਆ ਜਿੱਦਾਂ ਦੇ ਹਾਲਾਤ ਆ ਮੋਟਰਸਾਈਕਲ ਦੇ। ਆ ਗਏ ਵਾਪਸ, ਕੁੱਤੇ ਮਨਾਰ ਤੋਂ ਵਾਪਸ ਆਏ ਆਪਾਂ। ਮੰਨ ਗਿਆ ਭਰਾ, ਮੰਨ ਗਿਆ ਤੈਨੂੰ ਮੈਂ। ਏਦਾਂ ਮੋਟਰਸਾਈਕਲ ਤੇ ਮਾਮਾ ਪਿੰਡ ਨਹੀਂ ਸਾਡਾ ਚੱਲਣ ਦੇਣਾ, ਤੂੰ ਦਿੱਲੀ 'ਚ ਚਲਾਈ ਫਿਰਨ ਦਿਆ।